ਤੇ ਸਾਨੂੰ ਤਸੱਲੀ ਤਾਂ ਹੋਣੀ ਆ।
ਕਿਹਨੂੰ?
ਇਹਨੂੰ, ਰਾਜੇ ਨੂੰ।
ਜਿਸ ਤਰ੍ਹਾਂ ਇਹਨੇ ਕੁੜੀ ਨੂੰ ਮਾਰਿਆ, ਅਸੀਂ ਵੀ ਧੀਆਂ ਵਾਲੇ ਹੈਗੇ ਆ।
ਰਾਜੇ ਕੁੱਟੋ, ਇਹਦੀ ਨਨਾਣ ਨੂੰ ਕੁੱਟੋ। ਭਾਈ, ਇਹਦੀ ਨਨਾਣ ਨੂੰ ਕੁੱਟੋ ਵਿੱਚੇ ਹੀ। ਨਨਾਣ ਨੇ ਬੜੇ ਬੇਦਰਦ ਮਾਰੇ, ਇੱਥੇ ਮਾਰੇ ਜੇ, ਬਾਹਰ ਕੁੱਟੇ ਜੇ।
ਨਨਾਣ ਦਾ, ਨਨਾਣ ਨੇ ਬਹੁਤ ਮਾਰਿਆ।
ਅਸੀਂ ਮਹੱਲੇ ਵਾਲੇ ਆ।
ਬਿਲਕੁਲ, ਅਸੀਂ ਮਹੱਲੇ ਵਾਲੇ।
ਨਨਾਣ ਘਰ ਆ, ਅਸੀਂ ਕਹਿੰਦੇ ਨਨਾਣ ਨੂੰ ਕੁੱਟ ਪੈਣੀ ਚਾਹੀਦੀ ਆ।
ਉਹਨੂੰ ਵੀ ਲਿਆਂਦੇ ਸੀ।
ਜਿਹੜੀ ਲੜਕੀ ਪਰਿਵਾਰ, ਉਹ ਗਰੀਬ ਪਰਿਵਾਰ ਚੋਂ
ਹਾਂਜੀ।
ਬਹੁਤ ਗਰੀਬ ਘਰ ਦੀ ਆ।
ਮਾਂ ਨਹੀਂ ਹੈਗੀ ਵਿਚਾਰੀ, ਪਿਓ ਗਰੀਬ ਹੈਗਾ ਵਾ। ਫੋਨ ਉਹਦੇ ਕੋਲੋਂ ਖੋਹ ਲੈਂਦੇ ਆ ਕਿ ਮਾਂ ਪਿਓ ਨਾਲ ਗੱਲ ਨਾ ਕਰੇ। ਕੁਛ ਨਹੀਂ ਦਿੱਤੇ ਦਾ ਉਹਨੂੰ।
ਮਾਪੇ ਕਿੱਥੋਂ ਰਹਿਣ ਵਾਲੇ ਆ?
ਪਤਾ ਨਹੀਂ, ਪੁਸ਼ਮਪੁਰੇ ਦੇ ਮੇਰੇ ਹਿਸਾਬ ਨਾਲ। ਲੋਕਾਂ ਨੇ ਗਏ, ਉਹਦੇ ਪਿਓ ਨੂੰ ਬੁਲਾਣ ਗਏ ਹੋਏ ਆ।
ਆ ਗਏ ਪਿਓ ਆ ਗਿਆ।
ਆ ਗਏ ਬਸ, ਠੀਕ ਆ।
ਮੁੰਡਾ ਕੀ ਕਰਦਾ ਵੈਸੇ?
ਮੁੰਡਾ ਧੋਬੀਆਂ ਦਾ ਕੰਮ ਕਰਦਾ ਪਿਓ ਨਾਲ।
ਪਰਿਵਾਰ ਨੂੰ ਉਹਦੇ
ਅਸੀਂ ਕਹਿੰਦੇ ਆ ਇਹ ਕੁੜੀ ਨੂੰ ਇੱਥੇ ਲਿਆ ਕੇ, ਇਹਦੀ ਨਨਾਣ ਨੂੰ ਇੱਥੇ ਲੈ ਕੇ ਆਓ, ਉਹਦੇ ਫਾਂਟਾ ਲਾਓ, ਉਹਨੂੰ ਪਤਾ ਲੱਗਿਆ ਮੈਂ ਕਿੱਦਾਂ ਨਨਾਣ ਕੁੱਟਿਆ।
ਨਨਾਣ ਦਾ ਸਾਰਾ ਕਸੂਰ ਹੈਗਾ, ਨਨਾਣ।
ਨਨਾਣ ਨੂੰ ਵੀ ਲੈ ਕੇ ਆਓ।
ਲੜਕੀ ਦੇ ਪਰਿਵਾਰ ਨੂੰ ਪਤਾ ਸੀ ਕਿ ਇਹਨੂੰ ਮਾਰਦੇ ਕੁੱਟਦੇ ਆ?
ਪਤਾ ਹੀ ਉਹਨਾਂ ਨੂੰ।
ਪਤਾ ਹੀ ਭਾਜੀ, ਤਿੰਨ ਚਾਰ ਭਾਜੀ, ਜਿਹੜਾ ਗਰੀਬ ਬੰਦਾ ਹੁੰਦਾ ਨਾ, ਉਹ ਕਹਿੰਦਾ ਕਿ ਚਲੋ ਧੀ ਵੀ ਆਈ ਆ, ਚਲੋ ਬਸ ਜਾਵੇ, ਉਹ ਫੇਰ ਭੇਜ ਦਿੰਦੇ ਸੀ, ਪਰ ਅੱਜ ਤੇ ਹੱਦ ਹੀ ਹੋ ਗਈ ਹੈ।
ਉਹਨੂੰ ਕੁੜੀ ਨੂੰ ਲੈ ਕੇ ਆਓ ਤੇ ਇਹਨੂੰ ਇਹਦਾ ਫਾਂਟਾ ਲਾਓ।
ਹਾਂਜੀ, ਥਾਣੇ ਆਏ ਆ, ਮੋਗਮਪੁਰੇ ਥਾਣੇ ਆਏ ਆ, ਹਾਂਜੀ।
ਕੀ ਕਹਿੰਦੇ ਥਾਣੇ ਵਾਲੇ ਉਹਨੂੰ?
ਥਾਣੇ ਵਾਲੇ ਕਰਦੇ ਵੀ ਆਪਣੀ ਕਾਰਵਾਈ, ਕਹਿੰਦੇ ਕੁੜੀ ਨਾਲ ਨਿਆਂ ਹੀ ਹੋਏਗਾ, ਅਨਿਆਏ ਨਹੀਂ ਹੋਏਗਾ। ਨਨਾਣ ਨੂੰ ਵੀ ਨਾਲ ਲਿਆਇਆ ਜਾਵੇ।
ਨਨਾਣ ਨੂੰ ਵੀ ਨਾਲ ਲੈ ਕੇ ਆਓ ਤਾਂ ਸਾਨੂੰ। ਲక్ష్ਮੀ।
ਕਿੱਥੋਂ ਰਹਿਣ ਵਾਲੇ ਹੋ?
ਇਹ ਧਰਮਪੁਰਾ 5 ਨੰਬਰ ਗਲੀ।
ਕੀ ਮਾਮਲਾ ਸਾਰਾ ਇਹ?
ਇਹਨਾਂ ਨੇ ਜੀ, ਮੈਂ ਹੁਣ ਅਸੀਂ ਸਾਡੇ ਸਾਹਮਣੇ ਕੁੜੀ ਗਈ ਬੁਲਾਣ, ਆਂਟੀ ਜੀ ਆਓ, ਬੰਦ ਨੇ ਉਹਨੂੰ। ਮੈਂ ਭੱਜੀ ਗਈ ਆ, ਇਹ ਉਹਨਾਂ ਨੇ ਬੂਹਾ ਬੰਦ ਕੀਤਾ। ਅਸੀਂ ਧੱਕਾ ਮਾਰ ਕੇ ਤਿੰਨੇ ਜਣੇ ਅੰਦਰ ਵੜ ਗਈਆਂ ਉਹਨਾਂ ਦੇ। ਸਾਨੂੰ ਅੰਦਰ ਵੜਨ ਨਹੀਂ ਦਿੰਦੇ। ਅਸੀਂ ਧੱਕਾ ਮਾਰਿਆ, ਬੂਹਾ ਮਾਰ ਮੁੜ ਕੇ ਅੰਦਰ ਵੜਿਆ। ਮੁੜ ਕੇ ਅਸੀਂ ਕੋਠੇ ਗਈਆਂ ਵਾ, ਮੈਂ ਠੁੱਡ ਮਾਰੇ ਆ, ਲੱਤਾਂ ਮਾਰੀਆਂ ਬੂਹੇ ਨੂੰ, ਇਹ ਨਾਲ ਝਾਤੀਆਂ ਮਾਰੀਆਂ ਤੇ ਇਹ ਨੰਗਿਆ ਕਰਕੇ ਇਹਨੂੰ ਮਾਰਨ ਦੇ ਸੀ ਅੰਦਰ।
ਕੌਣ ਮਾਰਨੇ?
ਇਹ ਆਹ ਮੁੰਡਾ ਮਾਰਨ ਡਿਆ ਸੀ, ਘਰ ਵਾਲਾ ਦਾ।
ਅੱਛਾ।
ਘਰ ਵਾਲਾ ਮਾਰਨ ਡਿਆ ਸੀ। ਮੈਂ ਕਿਹਾ ਰਾਜੇ ਨਾ ਮਾਰ, ਰਾਜੇ ਨਾ ਮਾਰ, ਬੂਹਾ ਖੋਲ, ਰਾਜੇ ਬੂਹਾ ਖੋਲ ਦੇ, ਮਰ ਜਾਣਾ ਈ। ਕਹਿੰਦੇ ਨਾ, ਕਹਿੰਦੀ ਮਰ ਜਾ, ਮਰ ਜਾ, ਮਾਰ ਦੇ, ਮਾਰ ਦੇ ਰਾਜੇ, ਜੋ ਹੈਗਾ ਮਾਰ ਦੇ, ਮਾਰ ਦੇ ਅਜੇ ਨੂੰ, ਮਾਰ, ਮਾਰ ਇਹਨੂੰ। ਅਸੀਂ ਠੁੱਡ ਮਾਰੇ ਬੂਹੇ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਨਾਲ ਅਸੀਂ ਠੁੱਡ ਮਾਰ ਕੇ ਬੂਹਾ ਖੁਲਾਇਆ ਉਹਦੇ ਕੋਲ ਤੇ ਇਹਨਾਂ ਨੇ ਝਾਤੀਆਂ ਮਾਰੀਆਂ ਐ ਕਰਕੇ, ਨੰਗੇ ਕੱਪੜੇ ਪਾਏ, ਉਹਦੇ ਕੱਪੜੇ ਜੇ ਪਾਟੇ ਸੀ, ਬਲੇਟ ਕੇ ਤੇ ਥੱਲੇ ਸੁੱਟਦੇ, ਜਿਹੜੇ ਨਵੇਂ ਕੱਪੜੇ ਕੱਢੇ ਉਹਨੂੰ ਪਾ ਪਹਿਲੇ ਮਾਰਦੇ ਪਏ ਆ, ਬਹੁਤ ਜ਼ਿਆਦਾ ਮਾਰਦੇ ਆ, ਇੱਥੇ ਅੱਖ ਤੇ ਨੀਲ ਪਾਇਆ ਇੱਥੇ।
ਪਹਿਲੀ ਵਾਰ ਮਾਰਿਆ ਜਾਂ ਪਹਿਲਾਂ ਮਾਰਦਾ?
ਰਾਜਨ, ਰਾਜਨ।
ਮੁੰਡੇ ਦਾ?
ਰਾਜਨ ਇੱਥੇ ਵਾ।
ਮੁੰਡਾ ਹੀ ਮਾਰਦਾ ਸੀ, ਪਰਿਵਾਰ ਵਾਲੇ ਵੀ?
ਨਹੀਂ, ਸੱਸ ਨੇ ਮਾਰਿਆ ਇੱਕ ਦਿਨ, ਸੱਸ ਨੇ ਕੁੱਟੀ ਆ, ਸੱਸ ਨੇ ਮਾਰਿਆ। ਨਹੀਂ, ਉਹਨੇ ਮਾਰਿਆ, ਸੱਸ ਨੇ ਮਾਰਿਆ। ਅੱਗੇ ਕਹਿੰਦੀ ਦੱਸਿਆ ਨਨਾਣ ਨੇ ਹੁਣ ਮਾਰਿਆ ਜੀ, ਠੁੱਡ ਮਾਰੇ ਬੜੀ ਜ਼ੋਰ ਦੀ ਉਹਨੂੰ ਤੇ ਲੱਤਾਂ ਨੇ ਮਾਰੇ, ਵਾਲ ਫੜੇ ਉਹਦੇ।
ਦਾਜ ਦੇ ਕਾਰਨ ਮਾਰਦੇ?
ਵਾਲ ਫੜੇ, ਕੁੱਟਿਆ।
ਦਾਜ ਦੇ ਕਾਰਨ ਮਾਰਦੇ ਆ?
ਦਾਜ ਕਰਨੀ ਮਾਰਦੇ ਨੇ, ਕਹਿੰਦੇ ਪਾਗਲ ਹੈ।
ਕੀ ਨਾਮ ਮੈਡਮ ਜੀ ਆਪਣਾ?
ਸਪਨਾ।
ਸਪਨਾ।
ਕੀ ਗੱਲ ਹੋ ਗਈ ਆ?
ਕਿੱਥੇ ਰਹਿਣ ਵਾਲੇ ਹੋ?
ਡੈਡੀ ਕੋਲੋਂ।
ਨਹੀਂ, ਤੂੰ ਦੱਸ
ਦੱਸੋ ਨਾ ਕਿ ਅੱਜ ਕੀ ਗੱਲ ਹੋਈ ਹੈ?
ਧਰਮਪੁਰਾ 5।
ਉਹਨੂੰ ਗਲੀ ਦਾ ਵੀ ਨਹੀਂ ਪਤਾ ਹੋਣਾ।
ਮੈਨੂੰ ਡੈਡੀ ਨੇ
ਹੋਇਆ ਜੀ ਅੱਜ ਤੁਹਾਡੇ ਨਾਲ?
ਉਹ ਚੱਲ ਇਹ ਦੱਸ ਦੇ ਕੀ ਹੋਇਆ।
ਮਾਰ ਕਟਾਈ ਹੋਈ ਹੈ।
ਕਿਹਦੇ ਵੱਲੋਂ ਕੀਤੀ ਗਈ ਹੈ?
ਦੱਸ ਕੀ ਜਣਾ ਮਾਰਿਆ ਤੈਨੂੰ?
ਦੱਸੋ ਨਾ ਮੈਡਮ ਜੀ।
ਦੱਸ, ਦੱਸ।
ਨਨਾਣ ਤੇ।
ਹੋਰ ਕਿਹਨੇ ਮਾਰਿਆ?
ਘਰ ਵਾਲੇ ਦਾ ਨਾਂ ਵੀ ਲੈ। ਆਹੋ, ਹੋਰ ਕਿੰਨੇ ਕਿੰਨੇ ਡਰਨੀ ਕਿਉਂ ਪਈ ਆ? ਆਹੋ।
ਇਸ ਤੋਂ ਪਹਿਲੇ ਵੀ ਤੁਹਾਨੂੰ ਕੁੱਟਦੇ ਸੀ ਉਹ?
ਹਾਂਜੀ, ਹਾਂਜੀ।
ਕਿੰਨੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਹੈ ਜੀ?
8 ਮਹੀਨੇ।
ਹਾਂਜੀ, ਤੇ ਸ਼ੁਰੂ ਤੋਂ ਇਹੀ ਇਸ ਤਰ੍ਹਾਂ ਹੀ?
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਨਹੀਂ ਹੋਈ ਹੈ, ਆਪੇ ਆਈ ਹੈ ਤੇ ਨਨਾਣ ਨੂੰ ਤੇ ਗੱਲਾਂ ਬਣਾਉਣ ਲੱਗ ਪਈ ਤੇ ਮਾਰ
ਕਿੰਨੇ ਬਚਾਇਆ ਤੁਹਾਨੂੰ ਫਿਰ?
ਕਿੰਨੇ ਬਚਾਇਆ ਜੀ ਅੱਜ ਤੁਹਾਨੂੰ?
ਗਲੀ ਵਾਲਿਆਂ ਨੇ।
ਕਿਸ ਤਰ੍ਹਾਂ, ਕਿਹੜੀ ਹਾਲਾਤ ਵਿੱਚ ਸੀ ਤੁਸੀਂ?
ਦਸ ਕੱਪੜੇ।
ਦੱਸ ਜੋ ਹਾਲਾਤ ਸੀ।
ਕੱਪੜੇ ਆਹੋ, ਕੱਪੜੇ ਪਾੜ ਕੇ ਪਾੜਿਆ।
ਉਹੀ ਨਾ, ਅਸੀਂ ਫਿਰ ਸਾਡਾ ਵੀ ਟਾਈਮ ਵੇਸਟ ਕਰਨ ਦੀ ਆ।
ਆਹੋ, ਦੱਸ ਨਾ ਜੋ ਆਹੋ, ਦੱਸੀ ਤਾਂ ਹੁੰਦਾ ਵਾ।
ਦੱਸੋ ਮੈਡਮ।
ਜੋ ਦੱਸਣਾ ਦੱਸਣਾ ਨਹੀਂ ਆ।
ਮੈਂ ਬੋਲ ਵੀ ਮੈਨੂੰ ਨੀ ਸ਼ਰਮ ਆਈ ਤੇ ਤੈਨੂੰ ਸ਼ਰਮ ਆਣ ਡਈ ਹੈ? ਬੋਲ ਸਿੱਧੀ ਜਿਹਦੀ ਹਾਲਾਤ ਵਿੱਚ ਹੈਗੀ ਸੀ, ਸਾਨੂੰ ਵੀ ਬੇਵਕੂਫ ਬਣਾਉਣ ਡਈ ਹੈ।
ਆਹੋ।
ਨੰਗੀ ਹੈਗੀ ਸੀ।
ਤੇ ਇਹਨਾਂ ਵੱਲੋਂ ਬੜੇ
ਇਹਨਾਂ ਨੇ ਪਾੜੇ।
ਹਾਂਜੀ, ਇਹਨਾਂ ਨੇ ਪਾੜੇ ਆ।
ਕਿੰਨੇ ਪਾੜੇ?
ਨਨਾਣ ਨੇ ਤੇ
ਘਰ ਵਾਲੇ ਨੇ।
ਹਾਂਜੀ, ਰਾਜਨ ਨੇ।
ਰਾਜਨ।
ਰਾਜਨ।
ਕਾਰਨ ਕੀ ਲੜਾਈ ਦਾ ਤੁਹਾਡੀ? ਕਿਹੜੀ ਗੱਲੋਂ ਮਾਰਦੇ ਤੁਹਾਨੂੰ?
ਐ ਬਿਨਾਂ ਗੱਲੋਂ ਹੀ ਤੂੰ।
ਮੰਗਦੇ ਆ?
ਹਾਂਜੀ, ਦਾਜ, ਹਾਂ, ਦਾਜ ਵੱਲੋਂ ਫੜਿਆ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹੋ ਚਾਹੁੰਦੇ ਹਾਂ, ਅਸੀਂ ਪਰਚਾ ਕਟਾਉਣਾ।
ਪਰਚਾ ਕਟਾਉਣਾ।
ਹਾਂ।
ਪਰਚਾ ਕਟਾਉਣਾ।
ਰਹਿਣਾ ਨਹੀਂ ਬਸ।
ਰਹਿਣਾ ਨਹੀਂ ਇੱਥੇ ਮੈਂ।
ਕਿੰਨਾ ਚਿਰ ਹੋਇਆ ਵਿਆਹ ਨੂੰ?
8 ਮਹੀਨੇ।
ਪਹਿਲਾਂ ਉਹ ਮਾਰਦਾ ਜਾਂ ਅੱਜ?
ਹਾਂਜੀ, ਦੋ ਤਿੰਨ ਵਾਰੀ।
ਗਲੀ ਵਾਲਿਆਂ ਨੇ ਬਚਾਇਆ ਜੀ?
ਹਾਂਜੀ।
ਪਵਨ ਕੁਮਾਰ ਜੀ।
ਕਿੱਥੋਂ ਰਹਿਣ ਵਾਲੇ ਹੋ?
ਸ਼ਕਤੀ ਨਗਰ ਦੇ।
ਕੀ ਮਾਮਲਾ ਸਾਰਾ?
ਮਾਮਲਾ ਮਾੜਾ ਜਿਹਾ ਇਹੋ ਹੀ ਹੈਗਾ, ਕੁੜੀ ਨੂੰ ਚਾਰ ਪੰਜ ਵਾਰੀ ਇਹਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ, ਫਿਰ ਅਸੀਂ ਭੇਜ ਦਿੰਦੇ ਆ, ਚਾਰ ਬੰਦੇ ਵਿੱਚ ਪੈ ਜਾਂਦੇ ਸੀ।
ਇੱਧਰ ਦੇਖ ਕੇ।
ਹਾਂ, ਇਹੋ ਹੀ ਸੋਹਣੇ ਵਾਲੇ।
ਕੀ ਨਾਮ?
ਇਹਦਾ ਮੇਰਾ ਜਵਾਈ ਦੇ ਵਿੱਚ ਸੱਸ ਦੇ ਨਾਲ ਜਿਹੜੀ ਨਨਾਣ ਹੈਗੀ ਆ।
ਇਹਦਾ ਨਾਮ ਕੀ ਆ?
ਜਵਾਈ ਦਾ ਨਾਂ ਰਾਜਨ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕੁੜੀ ਦੇ ਚੂੜਾ ਹੱਥੀ ਹੈ, ਕਿੰਨੀ ਦੇਰ ਹੋਈ ਵਿਆਹ ਨੂੰ?
ਉਹ ਮਾਰੇ 5-6 ਮਹੀਨੇ ਹੀ ਹੋਏ ਹਲੀ, ਪੰਜ ਛੇ ਵਾਰੀ ਕੱਢਤਾ ਇਹਨਾਂ ਨੇ। ਅੱਜ ਇੰਨੀ ਮਾਰ ਮਾਰੀ, ਸਾਰੇ ਮਹੱਲੇ ਵਾਲੇ ਆ ਗਏ, ਮੈਨੂੰ ਫੇਰ ਪਤਾ ਲੱਗਾ ਵਾ, ਮਹੱਲੇ ਵਾਲੇ ਆ ਗਏ।
ਮਾਰ ਕਰਦੇ, ਕੀ ਵਜ੍ਹਾ ਕੀ?
ਵਈਆ ਕੁਛ ਵੀ ਨਹੀਂ, ਕੋਈ ਕੰਮ ਨਹੀਂ, ਕੋਈ ਕਾਰ ਨੂੰ ਘਰ ਕੱਖ ਨਹੀਂ ਹੁੰਦਾ ਇਹਨਾਂ ਦੇ, ਤੇ ਕੁੜੀ ਭੁੱਖੇ ਭਾਣੇ ਕੰਮ ਲੱਗੀ ਰਹਿੰਦੀ ਹੈ, ਜਿੱਲੇ ਕੋਈ ਕਹਿੰਦੀ ਤਾਂ ਕੋਈ ਮਰਨ ਨੂੰ ਪੈਂਦੇ ਆ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਹੋਏ 5-6 ਮਹੀਨੇ ਹੋਏ ਹਲੀ।
ਅੱਜ ਕੀ ਹੋਇਆ?
ਅੱਜ ਮੈਨੂੰ ਪਤਾ ਹੀ ਨਹੀਂ ਹੈ, ਮੈਨੂੰ ਤੇ ਮਹੱਲੇ ਵਾਲਿਆਂ ਨੇ ਦੱਸਿਆ ਵਾ।
ਅੱਜ ਇਲਾਕਾ ਵਾਸੀ ਕਹਿ ਰਹੇ ਕਿ ਕੱਪੜੇ ਲਾ ਕੇ ਇਹਨੂੰ ਕੁੱਟਿਆ।
ਆਹੋ, ਉਹ ਕਿਹਾ ਵਾ, ਉਹ ਮੈਨੂੰ ਵੀ ਦੱਸਿਆ ਉਹਨਾਂ ਨੇ।
ਕੀ ਕਹਿੰਦੇ ਨੇ?
ਉਹਨਾਂ ਨੇ ਕਿਹਾ ਵੀ ਇਦਾਂ ਤਾਂ ਕੁੜੀ ਨੂੰ ਮਾਰ ਦੇਣਾ ਸੀ, ਅਸੀਂ ਨਾ ਜਾਂਦੇ ਮੌਕੇ ਤੇ।
ਤੇ ਇਲਾਕਾ ਵਾਸੀਆਂ ਵੱਲੋਂ ਇਹ ਵੀ ਕਿਹਾ ਗਿਆ ਦਹੇਜ ਦੀ ਮੰਗ ਵੀ ਕੀਤੀ ਜਾਂਦੀ ਸੀ ਇਹਨਾਂ।
ਆਹ ਤੇ ਮੰਗਦੇ ਸੀ।
ਹਾਂਜੀ।
ਅਸੀਂ ਮਾੜੇ ਬੰਦੇ ਸੀ ਤੇ ਫਾਬ ਕਰ ਕਰਾ ਕੇ ਤੇ ਕਰਕੇ ਛੋਟ ਮਾੜਾ ਚੰਗਾ ਕਰਕੇ ਦਿੱਤਾ ਵਾ।
ਅੱਜ ਪਹਿਲੀ ਵਾਰ ਮਾਰਿਆ, ਪਹਿਲਾਂ ਵੀ ਮਾਰਦਾ?
ਅੱਗੇ ਪੰਜ ਛੇ ਵਾਰੀ ਮਾਰਿਆ ਮਾੜਾ ਜਿਹਾ, ਉਹ ਦੁਨੀਆ ਨਾਲ ਨਾਲ ਪੰਜ ਸੱਤ ਜਣੇ ਨਾਲ ਲੈ ਆਂਦੇ ਸੀ, ਮੁਕਾ ਦਿੰਦਾ ਸੀ, ਚੱਲ ਵਿੱਚ ਬਹਿ ਗਏ, ਨਹੀਂ ਅੱਗੋਂ ਤੋਂ ਗਲਤੀ ਨਹੀਂ ਹੋਏਗੀ। ਹੁਣ ਫੇਰ ਹੋਈ। ਹੁਣ ਅਸੀਂ ਮੰਗ ਕੁੜੀ ਇੱਥੇ ਵਸਾਣੀ ਨਹੀਂ, ਅਸੀਂ ਕੁੜੀ ਮਰਵਾਣੀ ਨਹੀਂ।
ਇਹ ਸਾਰਾ ਮਾਮਲਾ ਪੁਲਿਸ ਨੂੰ ਤੁਹਾਡੇ ਵੱਲੋਂ ਦੱਸਿਆ ਗਿਆ ਜੀ?
ਹਾਂਜੀ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਉਹ ਅੰਦਰ ਗਏ ਆ, ਪਰਚਾ ਕਟਾ ਲਗੇ ਬਸ।
ਕੀ ਚਾਹੁੰਦੇ ਹੋ ਤੁਸੀਂ?
ਹੁਣ ਇਹੋ ਚਾਹੁੰਦੇ ਪਰਚਾ ਕਟਾਣਾ ਬਸ, ਅਸੀਂ ਕੁੜੀ ਨੂੰ ਨਹੀਂ ਵਸਾਣਾ ਸਿੱਧੀ, ਕੁੜੀ ਨੂੰ ਮਾਰਨਾ ਥੋੜਾ ਵਾ, ਕੁੜੀ ਨੂੰ ਮਾਰਨਾ ਨਹੀਂ ਮਾੜਾ ਜੀ ਅਸੀਂ।
ਇਹ ਰਿਸ਼ਤਾ ਤੁਹਾਡੇ ਕਿਸੇ ਨੇ ਕਰਵਾਇਆ ਸੀ ਜਾਂ ਕਿਸ ਤਰ੍ਹਾਂ ਸੀਗਾ?
ਮੇਰੀ ਭੈਣ ਵਿੱਚ ਪਈ ਆ, ਹੋਰ ਉਹਨਾਂ ਦੇ ਰਿਸ਼ਤੇਦਾਰ ਉਧਰੋਂ ਪਏ ਆ।
ਪਹਿਲੇ ਕੁਝ ਪਤਾ ਸੀ ਕਿ ਇਸ ਤਰ੍ਹਾਂ ਦਾ ਕੋਈ?
ਪਹਿਲੇ ਵੀ ਇਹਨਾਂ ਨੇ ਦੋ ਨੂੰਹਾਂ ਰੱਖੀਆਂ ਵਾ, ਉਹ ਦੋਨੇ ਨਹੀਂ ਵਸਾਈਆਂ ਗਈਆਂ, ਉਹਨਾਂ ਨੂੰ ਵੀ ਘਰੋਂ ਕੱਢਤਾ।
ਪਹਿਲਾਂ ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ?
ਮੁੰਡਾ ਮਾਰਦਾ, ਇਹਦੀ ਨਨਾਣ ਮਾਰਦੀ ਹੈ।
ਇਲਾਕਾ
ਮੁੰਡੇ ਦੀ ਭੈਣ ਮਾਰਦੀ ਹੈ।
ਅੱਛਾ, ਕਿਉਂ?
ਤੇ ਸੱਸ ਵੀ ਨਾਲ ਰਲੀ, ਇੱਕ ਸੋਹਰਾ ਹੈਗਾ ਜਿਹੜਾ ਮਾੜੀ ਮੋਟੀ ਉਹਦੀ ਮਦਦ ਕਰਦਾ।
ਬੇੜੀ ਨੇ ਦੱਸਿਆ ਨਹੀਂ ਵਜ੍ਹਾ ਮਾਰਨ ਦੀ?
ਵਜ੍ਹਾ ਇਹੋ ਹੀ ਤੁਹਾਨੂੰ ਦੱਸਣ ਦੇ ਡਿਆ ਵਾਂ ਵੀ ਖਾਣ ਪੀਣ ਨੂੰ ਕੁਛ ਨਹੀਂ ਹੈ, ਕੰਮ ਕਰਾਈ ਜਾਣਾ, ਉਹ ਭੁੱਖਿਆ ਕੰਮ ਹੁੰਦਾ ਕਿਸੇ ਕੋ?
ਉਹ ਤੋਂ ਦਾਜ ਮੰਗਦੇ ਆ, ਸਿੱਧੀ ਜਿਹੜੀ ਗੱਲ ਆ। ਸਾਡੀ ਨਹੀਂ ਦੇ ਸਕਦੇ ਅਸੀਂ ਤੇ ਆਮ ਮਿਹਨਤ ਮਜ਼ਦੂਰੀ ਕਰਨ ਵਾਲੇ। ਪੈਦਲ ਮੈਂ ਆਇਆ ਉੱਥੋਂ, ਮੈਨੂੰ ਮੁੰਡੇ ਲੈ ਕੇ ਆਏ ਆ। ਮੈਂ ਬੰਕੇ ਭੈਰੀ ਗਲੀ 'ਚ ਕੰਮ ਕਰਦਾ।
ਮਾਮਲਾ ਜੀ ਜਿਹੜਾ
ਲੜਕੀ ਦੇ ਨਾਲ ਏਦਾਂ।
ਲੜਕੀ ਦਾ ਵੀਰ ਜੀ ਕੰਪਲੇਂਟ ਆਈ ਜੀ, ਇਹ ਦੋਨਾਂ ਤਰ੍ਹਾਂ ਪਾਰਟੀਆਂ ਨੂੰ ਬੁਲਾ ਲਿਆ, ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ।
ਕੀ ਦੱਸਿਆ ਜੀ ਉਹਨਾਂ ਨੇ ਕੰਪਲੇਂਟ ਦੇ ਵਿੱਚ?
ਕੰਪਲੇਂਟ ਬੁਲਾ ਰਹੇ, ਦੋਵਾਂ ਪਾਰਟੀਆਂ ਨੂੰ ਸੁਣ ਰਹੇ, ਦੋਵਾਂ ਪਾਰਟੀ ਗੱਲ ਸੁਣਦੇ ਆ।
ਸਰ, ਲੜਕੀ ਵੱਲੋਂ ਕਿਹਾ ਜਾ ਰਿਹਾ ਕਿ ਲਾ ਕੇ ਕੁੱਟਿਆ ਵੀ ਗਿਆ।
ਨਹੀਂ ਜੀ, ਅਜੇ ਤੇ ਕੋਈ ਮੌਕੇ ਤੇ ਗਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ, ਜੋ ਵੀ ਗੱਲ ਤੱਥਾ ਇਹ ਸਾਰੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ?
ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਲੜਕਾ ਪਰਿਵਾਰ ਧਰਮ ਸਿੰਘ ਗਲੀ ਨੰਬਰ 5 ਧਰਮਪੁਰਾ ਦਾ।
ਸਰ, ਕਹਿੰਦੇ ਅੱਗੇ ਵੀ ਲੜਕਾ ਤੰਗ ਪਰੇਸ਼ਾਨ ਕਰਦਾ ਸੀ ਇਹਨਾਂ ਨੂੰ।
ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ, ਸਾਨੂੰ ਤਾਂ ਹੁਣੀ ਪਤਾ ਲੱਗਾ ਜੀ, ਮੌਕੇ ਤੇ ਗਏ ਆ ਤੇ ਅਸੀਂ।
ਲੜਕੇ ਦਾ ਨਾਮ ਕੀ ਸਰ ਜਿਹਨੇ ਵੱਲੋਂ ਕੁੱਟਿਆ ਗਿਆ?
ਲੜਕੇ ਦਾ ਨਾਂ ਹੈਗਾ ਜੀ ਮੈਂ ਖਿਆਲ
ਹਾਂਜੀ, ਕੀ ਨਾਮ ਸਰ?
ਰਾਜਨ, ਰਾਜਨ।
ਸਰ।
ਨਹੀਂ, ਇਹ ਦੋਵੇਂ ਸਹੁਰਾ ਪਰਿਵਾਰ ਦੇ, ਸਹੁਰੇ ਪਰਿਵਾਰ ਨੇ ਮਾਰਿਆ ਜੀ?
ਨਹੀਂ ਜੀ, ਕੋਈ ਸਾਨੂੰ ਤੇ ਕੋਈ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ, ਅਸੀਂ ਮੌਕੇ ਤੇ ਗਏ ਆ, ਵੇਖਿਆ ਸਾਰਾ ਕੁਝ, ਪਰ ਦੋਨੋਂ ਪਾਰਟੀਆਂ ਨੂੰ ਬੁਲਾ ਰਹੇ ਆ।
ਸਰ, ਜਿਹੜਾ ਲੜਕੇ ਵੱਲੋਂ ਰਹਿਣ ਵਾਲਾ ਕਿੱਥੋਂ ਦਾ ਹੈਗਾ, ਇੱਥੋਂ ਦੇ ਕਿਹੜੀ ਜਗ੍ਹਾ ਦੇ ਰਹਿਣ ਵਾਲਾ?
ਲੜਕਾ ਪਰਿਵਾਰ?
ਹਾਂਜੀ ਹਾਂਜੀ।
ਇਹ ਧਰਮਪੁਰਾ ਗਲੀ ਨੰਬਰ 5 ਦਾ।
ਸਰ, ਕੁੜੀ ਦੇ ਮਾਪਿਓ ਸੱਦੇ?
ਬੁਲਾ ਰਹੇ ਜੀ, ਬੁਲਾ ਰਹੇ, ਆ ਰਹੇ ਆ, ਬਸ ਆਉਂਦੇ ਸੁਣ ਕੇ ਦੋਨੋਂ।
ਲੜਕੀ ਨੇ ਦੱਸਿਆ ਕੁਝ ਥੋੜਾ ਬਹੁਤਾ ਕੀ?
ਨਹੀਂ ਨਹੀਂ, ਲੜਕੀ ਕੋਈ ਗੱਲ ਨਹੀਂ, ਉਹਦੇ ਮਾਂ ਪਿਓ ਬੁਲਾ ਰਹੇ ਆ, ਫਿਰ ਉਹਨਾਂ ਸੁਣਦੇ ਹੀ ਦੋਨੋਂ।
ਚਲੋ ਜੀ, ਕਾਰਵਾਈ ਹੋਏਗੀ?
ਹਾਂਜੀ, ਉਹ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ, ਜੋ ਵੀ।
ਪਰਿਵਾਰ ਨੂੰ ਇਨਸਾਫ ਮਿਲੇਗਾ ਲੜਕੀ ਨੂੰ?
ਬਿਲਕੁਲ ਜੀ, ਜੋ ਵੀ ਹੋਇਆ, ਜੋ ਲੜਕੀ ਬਿਆਨ ਲਿਖਾਈ, ਜੋ ਲੜਕੀ ਭਰਾ ਬਿਆਨ ਲਿਖਾਈ, ਬਣਦੀ ਕਾਰਵਾਈ ਕਰਾਂਗੇ।
ਇਲਾਕਾ ਵਾਸੀ, ਇਲਾਕੇ ਵਾਲਿਆਂ ਨੂੰ ਕਿਹਾ ਹੈਗਾ ਕਿ ਅੱਗੇ ਵੀ ਇਹ ਤੰਗ ਪਰੇਸ਼ਾਨ ਕਾਫੀ ਦੇਰ ਤੱਕ।
ਜਿਹੜੇ ਵੀ ਤੱਥ ਆਏ ਸਾਹਮਣੇ, ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਵੀ ਹੋਇਆ।